ਇਸ ਵੇਲੇ ਦੀ ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਮਰੀਕਾ ਦੇ ਵਿੱਚ ਵੱਡਾ ਜਹਾਜ਼ ਹਾਦਸਾ ਵਾਪਰਿਆ। ਤਾਂ ਤੁਹਾਨੂੰ ਦੱਸ ਦਈਏ ਕਿ ਉਡਾਨ ਭਰਦੇ ਹੀ ਵੱਡਾ ਜਿਹੜਾ ਧਮਾਕਾ ਹੋਇਆ ਤੇ ਨਾਲ ਦੀ ਨਾਲ ਅੱਗ ਦਾ ਗੋਲਾ ਬਣ ਗਿਆ ਜਹਾਜ਼। ਤਾਂ ਕਾਰਗੋ ਜਹਾਜ਼ ਜਿਹੜਾ ਦੱਸਿਆ ਜਾ ਰਿਹਾ ਹੈ ਤੇ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਤੇ 10 ਤੋਂ ਵੱਧ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਸਾਰੀ ਘਟਨਾ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਅਮਰੀਕਾ ਦੇ ਵਿੱਚ ਵੱਡੇ ਜਹਾਜ਼ ਹਾਦਸੇ ਦੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। ਤਾਂ ਜਿਹੜਾ ਕੈਂਟਕੀ ਇਲਾਕੇ ਦੇ ਲੂਈਸਵਿਲ ਦੇ ਵਿੱਚ ਪੂਰਾ ਹਾਦਸਾ ਵਾਪਰਦਾ ਹੈ। ਤਾਂ ਲੂਈਸਵਿਲ ਦੇ ਮੁਹੰਮਦ ਅਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਉਡਾਨ ਭਰਨ ਤੋਂ ਚੰਦ ਮਿੰਟਾਂ ਦੇ ਵਿੱਚ ਹੀ ਜਹਾਜ਼ ਜਿਹੜਾ UPS cargo ਜਹਾਜ਼ ਜਿਹੜਾ ਦੱਸਿਆ ਜਾ ਰਿਹਾ ਹੈ ਹਾਦਸੇ ਦਾ ਸ਼ਿਕਾਰ ਹੋਇਆ ਹੈ। ਜਹਾਜ਼ ਨੂੰ ਅਚਾਨਕ ਅੱਗ ਲੱਗੀ ਹੈ, ਜਿਸ ਕਾਰਨ ਦੂਰੋਂ ਹੀ ਜਿਹੜਾ ਹੈ ਤੁਸੀਂ ਵੀ ਅੱਗ ਦੇ ਗੁਬਾਰ ਦੇਖ ਸਕਦੇ ਹੋ। ਤਾਂ ਰਨਵੇ ਦੇ ਉੱਤੇ ਟੇਕ ਆਫ ਕਰਨ ਤੋਂ ਬਾਅਦ ਹੀ ਜਿਹੜਾ ਇਹ ਜਹਾਜ਼ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਜਹਾਜ਼ ਦੇ ਵਿੱਚ ਫਿਊਲ ਜਿਹੜਾ ਵੱਡੀ ਮਾਤਰਾ ਦੇ ਵਿੱਚ ਭਰਿਆ ਗਿਆ ਸੀ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਜਹਾਜ਼ ਉਡਾਨ ਭਰਦੇ ਨੇ ਤਾਂ ਕਈ ਵਾਰ ਲੰਬੀ ਦੂਰੀ ਤੈਅ ਕਰਨੀ ਹੁੰਦੀ ਹੈ। ਇਸ ਕਰਕੇ ਟਨਾਂ ਦੇ ਹਿਸਾਬ ਦੇ ਨਾਲ ਜਹਾਜ਼ ਦੇ ਵਿੱਚ ਫਿਊਲ, ਪੈਟਰੋਲ, ਜਿਹੜਾ ਜਹਾਜ਼ ਨੂੰ ਉਡਾਨ ਦੇ ਲਈ ਤੇਲ ਵਰਤਿਆ ਜਾਂਦਾ ਉਹ ਭਰਿਆ ਜਾਂਦਾ, ਜਿਸ ਕਾਰਨ ਇਹ ਪੂਰਾ ਹਾਦਸੇ ਵੀ ਵਾਪਰ ਜਾਂਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਜਹਾਜ਼ ਦੇ ਉਡਾਨ ਭਰਦੇ ਹੀ ਜਿਹੜਾ ਹੈ ਵੱਡਾ ਧਮਾਕਾ ਹੋ ਜਾਂਦਾ ਹੈ, ਜਹਾਜ਼ ਦੇ ਵਿੱਚ ਅੱਗ ਲੱਗ ਜਾਂਦੀ ਹੈ। ਫਿਲਹਾਲ ਹਜੇ ਜਾਂਚ ਜਿਹੜੀ ਆ ਉਹ ਚੱਲ ਰਹੀ ਹੈ ਕਿ ਅੱਗ ਲੱਗਣ ਦੇ ਕਾਰਨ ਕੀ ਸਨ, ਕਿਵੇਂ ਇੰਜਨ ਦੇ ਵਿੱਚ ਪਹਿਲਾਂ ਚਿੰਗਾਰੀ ਨਿਕਲਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਐਡਾ ਧਮਾਕੇ ਨੁਮਾ ਚੀਜ਼ ਦੇ ਵਿੱਚ ਅੱਗ ਤਬਦੀਲ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਜੋ ਹੁਣ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ MD 11F ਜਹਾਜ਼ ਹੈ, ਮਾਡਲ ਹੈ ਜਹਾਜ਼ ਦਾ ਜਿਹੜਾ ਹਾਦਸੇ ਦਾ ਸ਼ਿਕਾਰ ਹੋਇਆ ਹੈ। ਤਾਂ ਉਡਾਨ ਭਰਦੇ ਹੀ ਜਿਹੜਾ ਨਾਲ ਦੀ ਨਾਲ ਚੰਦ ਮਿੰਟਾਂ ਦੇ ਵਿੱਚ ਹੀ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਤਾਂ ਕੈਂਟਕੀ ਦੇ ਜਿਹੜਾ ਲੂਈਸਵਿਲ ਇਲਾਕੇ ਦੀ ਘਟਨਾ ਦੱਸੀ ਜਾ ਰਹੀ ਹੈ। ਮੁਹੰਮਦ ਅਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਉਡਾਨ ਭਰੀ ਸੀ ਇਸ ਜਹਾਜ਼ ਦੇ ਵੱਲੋਂ ਤੇ ਉਸ ਦੇ ਦਰਮਿਆਨ ਹੀ ਜਿਹੜਾ ਹੈ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਫਿਲਹਾਲ ਜਾਂਚ ਜਿਹੜੀ ਹੈ ਚੱਲ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ ਕਿ ਹਾਦਸੇ ਦੇ ਕਾਰਨ ਜਿਹੜਾ ਨੇ ਉਹ ਕੀ ਰਹੇ ਨੇ। ਤੇ ਸਥਾਨਕ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਸਥਾਨਕ ਸਮੇਂ ਦੇ ਵਿੱਚ 5:15 ਮਿੰਟ ਦੇ ਕਰੀਬ ਜਿਹੜਾ ਇਹ ਉਡਾਨ ਭਰਨ ਤੋਂ ਤੁਰੰਤ ਬਾਅਦ ਹੀ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਤਾਂ UPS world port ਦੇ ਜਹਾਜ਼ ਦੱਸਿਆ ਜਾ ਰਿਹਾ ਹੈ ਤੇ ਮੁੱਖ ਦਫ਼ਤਰ ਤੋਂ ਵੀ ਜਿਹੜਾ ਬਿਆਨ ਸਾਹਮਣੇ ਆਇਆ ਹੈ। ਤਾਂ ਕੰਪਨੀ ਦਾ ਕਹਿਣਾ ਹੈ ਕਿ ਗਲੋਬਲ ਏਅਰ ਕਾਰਗੋ ਹੱਬ ਦਾ ਜਹਾਜ਼ ਸੀ, ਜਿਸ ਕਾਰਨ ਹਜੇ ਤਕਨੀਕੀ ਖਰਾਬੀ ਦਾ ਕਾਰਨ ਜਿਹੜਾ ਹਵਾਲਾ ਉਹ ਦਿੱਤਾ ਗਿਆ ਹੈ ਕਿ ਤਕਨੀਕੀ ਖਰਾਬੀ ਵੀ ਹੋ ਸਕਦੀ ਹੈ। ਫਿਲਹਾਲ ਗਨੀਮਤ ਜਿਹੜੀ ਇਹ ਰਹੀ ਹੈ ਕਿ ਇਸ ਦੇ ਵਿੱਚ ਕੋਈ ਯਾਤਰੀ ਜਿਹੜਾ ਨੇ ਉਹ ਸਵਾਰ ਨਹੀਂ ਸਨ, ਪਰ ਫਿਰ ਵੀ ਇਸ ਜਿੱਥੇ ਜਾ ਕੇ ਪੂਰਾ ਹਾਦਸਾ ਵਾਪਰਦਾ ਤਾਂ ਉੱਥੇ ਬਿਲਡਿੰਗ ਦੇ ਵਿੱਚ 26 ਤੋਂ ਵੱਧ ਲੋਕ ਜਿਹੜਾ ਨੇ ਉਸ ਬਿਲਡਿੰਗ ਦੇ ਅੰਦਰ ਮੌਜੂਦ ਸਨ। ਤਾਂ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਜਿਹੜਾ ਉਹ ਜ਼ਿਆਦਾ ਨਹੀਂ ਹੋਇਆ। ਫਿਲਹਾਲ ਤਿੰਨ ਲੋਕਾਂ ਦੀ ਮੌਤ ਦੀ ਖਬਰ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਇਸ ਸਭ ਦੇ ਦਰਮਿਆਨ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਹੁਣ ਬਿਆਨ ਵੀ ਸਾਹਮਣੇ ਆਏ ਨੇ, ਤਾਂ ਪ੍ਰਸ਼ਾਸਨ ਦੇ ਵੱਲੋਂ 8 ਕਿਲੋਮੀਟਰ ਦੀ ਰੇਡੀਏਸ਼ਨ, ਯਾਨੀ ਕਿ 8 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਆਉਣ ਵਾਲੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਬੇਫਜ਼ੂਲ 'ਚ ਬਾਹਰ ਨਾ ਨਿਕਲਿਆ ਜਾਵੇ, ਘਰਾਂ ਦੇ ਅੰਦਰ ਹੀ ਰਿਹਾ ਜਾਵੇ, ਕਿਉਂਕਿ ਅੱਗ ਜਿਹੜੀ ਆ ਉਹ ਇਲਾਕੇ ਦੇ ਵਿੱਚ ਵੱਧਦੀ ਜਾ ਰਹੀ ਹੈ। ਪਰ ਵੱਡੇ ਜਹਾਜ਼ ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਈ ਕਿਲੋਮੀਟਰ ਦੂਰ ਤੋਂ ਹੀ ਜਿਹੜਾ ਹੈ ਧੂੰਏਂ ਦੇ ਗੁਬਾਰ ਜਿਹੜਾ ਨੇ ਉਹ ਦੇਖਣ ਨੂੰ ਮਿਲ ਰਹੇ ਨੇ ਤੇ ਜਿਵੇਂ ਜਹਾਜ਼ ਟੇਕ ਆਫ ਕਰਦਾ ਹੈ ਤੇ ਨਾਲ ਦੀ ਨਾਲ ਹੀ ਚੰਗਾੜੀ ਨਿਕਲਦੀ ਹੈ ਤੇ ਉਸ ਤੋਂ ਬਾਅਦ ਵੱਡਾ ਧਮਾਕਾ ਹੋਣ ਤੋਂ ਬਾਅਦ ਅੱਗ ਦਾ ਗੁਬਾਰ ਜਿਹੜਾ ਉਹ ਦੂਰੋਂ ਦੇਖਣ ਨੂੰ ਮਿਲਦਾ ਤੇ ਅੱਗ ਦਾ ਗੋਲਾ ਜਿਹੜਾ ਜਹਾਜ਼ ਉਹ ਬਣ ਜਾਂਦਾ ਹੈ।